ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਤੰਦੂਰੀ ਰੋਟੀ। ਇੱਕ ਸਾਈਡ ਆਪਾਂ ਇਹਦੇ ਪਾਣੀ ਲਾ ਲਿਆ, ਤਵੇ ਦੇ ਉੱਤੇ ਪਾ ਦਾਂਗੇ। ਹਾਂਜੀ, ਆਪਾਂ ਨੇ ਰੋਟੀ ਤਵੇ ਦੇ ਉੱਤੇ ਪਾਤੀ ਜੀ। ਇੱਕ ਸਾਈਡ ਪਾਣੀ ਲਾ ਕੇ ਆਪਾਂ ਨੇ ਰੋਟੀ ਪਾਤੀ। ਆਪਾਂ ਨਾ ਤਾਂ ਜੀ ਤਵੇ ਨੂੰ ਮੁੱਧਾ ਕਰਕੇ ਰੋਟੀ ਬਣਾਵਾਂਗੇ ਤੇ ਨਾ ਆਪਾਂ ਗੈਸ ਦੇ ਉੱਪਰ ਬਣਾਵਾਂਗੇ। ਆਪਾਂ ਬਿਲਕੁਲ ਸੌਖੇ ਤੇ ਸਿੰਪਲ ਤਰੀਕੇ ਦੇ ਨਾਲ ਰੋਟੀ ਬਣਾਵਾਂਗੇ ਜੀ, ਤੰਦੂਰੀ ਰੋਟੀ, ਤਾਂ ਜੋ ਹਰ ਕੋਈ ਬਣਾ ਕੇ ਖਾ ਸਕੇ। ਆਪਾਂ ਜੀ ਰੋਟੀ ਦੀ ਦੂਜੀ ਸਾਈਡ ਚੇਂਜ ਕਰ ਦਾਂਗੇ ਜੀ। ਬਹੁਤ ਵਧੀਆ ਆਪਣੀ ਇੱਕ ਸਾਈਡ ਪੱਕ ਕੇ ਤਿਆਰ ਹੋਈ ਹੈ। ਆਪਾਂ ਜਿਹੜੀ ਦੂਜੀ ਸਾਈਡ ਸੀਗੀ ਜੀ, ਉਹ ਵੀ ਤਵੇ ਦੇ ਉੱਪਰ ਹੀ ਪਲਟੀ ਹੈ। ਜਿਵੇਂ ਆਪਾਂ ਕਈ ਵਾਰੀ ਇਸ ਤਰ੍ਹਾਂ ਕਰਕੇ ਰੋਟੀ ਬਣਾਉਂਦੇ ਹੁੰਦੇ ਜੀ, ਆਪਾਂ ਉਸ ਤਰ੍ਹਾਂ ਨਹੀਂ ਬਣਾਉਣੀ ਹੈਗੀ, ਆਪਾਂ ਤਵੇ ਦੇ ਉੱਪਰ ਹੀ ਬਣਾਵਾਂਗੇ ਜੀ। ਬਹੁਤ ਸੋਹਣੀ ਰੋਟੀ ਬਣ ਕੇ ਤਿਆਰ ਹੁੰਦੀ ਹੈ। ਸਵੇਰੇ ਸਵੇਰੇ ਜੀ ਮਾਰਨਿੰਗ ਜਦੋਂ ਆਪਾਂ ਹਾਜ਼ਰੀ ਦੇ ਵਿੱਚ ਰੋਟੀ ਖਾਂਦੇ, ਦਹੀਂ ਨਾਲ ਖਾ ਲਓ, ਮੱਖਣ ਨਾਲ ਖਾ ਲਓ, ਚਾਹੇ ਕੋਈ ਵੀ ਦਾਲ ਸਬਜ਼ੀ ਦੇ ਨਾਲ ਖਾ ਲਓ ਜੀ, ਬਹੁਤ ਵਧੀਆ ਲੱਗਦੀ ਹੈ ਰੋਟੀ। ਜਿਹੜੀ ਆਪਾਂ ਗੈਸ ਦੇ ਉੱਪਰ ਡਾਇਰੈਕਟ ਜੀ ਬਣਾਉਂਦੇ ਹਾਂ ਰੋਟੀ, ਉਹਦਾ ਵੀ ਆਪਾਂ ਨੂੰ ਨੁਕਸਾਨ ਆ ਜੀ। ਜਿਹੜੀ ਗੈਸ ਆ, ਉਹ ਡਾਇਰੈਕਟ ਸਿੱਧੀ ਰੋਟੀ ਦੇ ਵਿੱਚ ਚਲੀ ਜਾਂਦੀ ਹੈ। ਇੱਕ ਸਾਈਡ ਆਪਾਂ ਨੇ ਪਾਣੀ ਦਾ ਹੱਥ ਲਾ ਕੇ ਪਾਇਆ ਸੀ, ਦੂਜੀ ਸਾਈਡ ਆਪਾਂ ਤਵੇ ਦੇ ਉੱਪਰ ਹੀ ਜੀ ਇਹਦਾ ਪਾਸਾ ਪੱਟਤਾ। ਆਪਾਂ ਤਵੇ ਦੇ ਉੱਪਰ ਹੀ ਬਣਾਵਾਂਗੇ ਜੀ, ਬਹੁਤ ਵਧੀਆ ਆਪਣੀ ਰੋਟੀ ਬਣ ਜੂਗੀ ਜੀ। ਜਿਨ੍ਹਾਂ ਦੇ ਘਰੇ ਜੀ ਤੰਦੂਰ ਵਗੈਰਾ ਹੈਗਾ, ਉਹ ਤਾਂ ਤੰਦੂਰ 'ਤੇ ਬਣਾ ਕੇ ਖਾ ਸਕਦੇ ਨੇ। ਆਪਾਂ ਜਿਨ੍ਹਾਂ ਦੇ ਤੰਦੂਰ ਨਹੀਂ ਹੈਗਾ ਜੀ, ਆਪਾਂ ਇਸ ਤਰ੍ਹਾਂ ਗੈਸ ਦੇ ਉੱਪਰ ਬਣਾ ਕੇ ਖਾ ਸਕਦੇ। ਬਹੁਤ ਵਧੀਆ ਰੋਟੀ ਟੇਸਟੀ ਲੱਗਦੀ ਹੈ ਜੀ। ਲਓ ਜੀ, ਆਪਣੀ ਰੋਟੀ ਹੋ ਗਈ ਬਣ ਕੇ ਤਿਆਰ। ਇਹਨੂੰ ਮੱਖਣ ਦੇ ਨਾਲ ਖਾਓ ਜੀ, ਦਹੀਂ ਨਾਲ ਖਾਓ, ਦਾਲ ਸਬਜ਼ੀ ਨਾਲ, ਕਿਸੇ ਨਾਲ ਵੀ ਖਾਓ। ਬਹੁਤ ਵਧੀਆ ਰੋਟੀ ਆਪਣੀ ਹੋਈ ਆ ਬਣ ਕੇ ਤਿਆਰ। ਇਸੇ ਤਰ੍ਹਾਂ ਦੀ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਆਪਾਂ ਨੇ ਅਗਲੀ ਰੋਟੀ ਵੀ ਤਿਆਰ ਕਰ ਲਈ। ਉਹ ਵੀ ਆਪਾਂ ਤਵੇ ਦੇ ਉਹਦੀ ਰੋਟੀ ਆਪਾਂ ਨੇ ਤਵੇ ਦੇ ਉੱਪਰ ਪਾਤੀ। ਇੱਕ ਸਾਈਡ ਆਪਾਂ ਨੇ ਪਾਣੀ ਦਾ ਹੱਥ ਲਾਇਆ। ਜੀ ਆਪਾਂ ਹੁਣ ਰੋਟੀ ਦਾ ਜਿਹੜੀ ਸਾਈਡ ਆ, ਉਹ ਚੇਂਜ ਕਰ ਦਾਂਗੇ। ਦੇਖੋ ਜੀ, ਆਪਣੀ ਕਿੰਨੀ ਸੋਹਣੀ ਰੋਟੀ ਬਣ ਕੇ ਤਿਆਰ ਹੋਈ ਹੈ। ਰੋਟੀ ਆਪਾਂ ਜੀ ਜ਼ਿਆਦਾ ਪਤਲੀ ਨਹੀਂ ਕਰੀ ਹੈਗੀ, ਥੋੜ੍ਹੀ ਜਿਹੀ ਮੋਟੀ ਰੱਖਿਆ, ਕਣਕ ਦਾ ਹੀ ਆਟਾ। ਇੱਕ ਸਾਈਡ ਪਾਣੀ ਲਾਇਆ ਸੀ।
ਕਈ ਵਾਰ ਜੇ ਆਪਾਂ ਇਹ ਤਵਾ ਉਲਟਾ ਕੇ ਪਕਾਉਣੇ, ਉਹ ਸਿੱਧੀ ਉਹ ਗੈਸ ਜੀ ਵਿੱਚ ਵੜ ਜਾਂਦੀ ਹੈ। ਜਦੋਂ ਵੀ ਤੰਦੂਰ ਦੀ ਰੋਟੀ ਖਾਣ ਨੂੰ ਮਨ ਕਰੇ ਜੀ, ਆਪਾਂ ਤਾਂ ਇਸੇ ਤਰ੍ਹਾਂ ਹੀ ਬਣਾ ਲੈਂਦੇ। ਬਹੁਤ ਸੋਹਣੀ ਰੋਟੀ ਬਣ ਕੇ ਜੀ ਹੁੰਦੀ ਹੈ ਆਪਣੀ ਤਿਆਰ। ਲਓ ਜੀ, ਆਪਣੀ ਬਹੁਤ ਸੋਹਣੀ ਰੋਟੀ ਬਣ ਕੇ ਤਿਆਰ ਹੋਈ। ਨਾ ਆਪਾਂ ਨੇ ਗੈਸ ਦੇ ਉੱਪਰ ਰਾੜੀ ਹੈ ਜੀ, ਨਾ ਆਪਾਂ ਨੇ ਤਵੇ ਨੂੰ ਉਲਟਾ ਕਰਕੇ ਰਾੜੀ ਹੈ। ਬਹੁਤ ਸੋਹਣੀ ਰੋਟੀ ਆਪਣੀ ਜੀ ਬਣ ਕੇ ਤਿਆਰ ਹੋਈ ਹੈ। ਗੈਸ ਨੂੰ ਜੀ ਆਪਾਂ ਕਰ ਦਾਂਗੇ ਬੰਦ।